ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ ਹੈ ਜੀ ਵੀਰ ਪਨੇਸਰ ਵਲੌਗ। ਅਤੇ ਤੁਹਾਨੂੰ ਆਪਾਂ ਰਾਤ ਦਾ ਦ੍ਰਿਸ਼ ਵਿਖਾਉਂਦੇ ਆ ਜੀ। ਅੰਮ੍ਰਿਤਸਰ ਆਏ ਆ ਜੀ ਦਰਬਾਰ ਸਾਹਿਬ। ਆਹ ਤੁਹਾਨੂੰ ਵਿਖਾਉਂਦੇ ਆ ਜੀ ਰਾਤ ਦਾ ਦ੍ਰਿਸ਼। ਦਰਬਾਰ ਸਾਹਿਬ ਦੇ ਇਹ ਮੇਨ ਬਾਜ਼ਾਰ ਜੀ ਇੱਧਰ ਬਿਲਕੁਲ ਨਕਸ਼ੇ ਚੇਂਜ ਹੋ ਚੁੱਕੇ ਆ। ਰਾਤ ਦਾ ਕਿਆ ਸੀਨ ਆ, ਕਿਆ ਜ਼ਬਰਦਸਤ ਸੀਨ ਬਣ ਰਿਹਾ। ਉੱਪਰ ਬਲੈਕ ਹਨੇਰਾ ਤੇ ਨੀਚੇ ਰੌਸ਼ਨੀ ਨਾਲ ਇਹ ਬਾਜ਼ਾਰ ਜਗਮਗ ਕਰ ਰਿਹਾ। ਰਾਤ ਦੇ 12 ਵੱਜ ਚੁੱਕੇ ਆ। ਇਹ ਬਿਲਕੁਲ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਜਿਹੜਾ ਬਾਜ਼ਾਰ ਆ, ਕਿਸੇ ਸਮੇਂ ਇਹ ਬਾਜ਼ਾਰ ਕਾਠੀਆਂ ਵਾਲੇ ਬਾਜ਼ਾਰਾਂ ਵੱਲ ਨੂੰ ਜਾਂਦਾ ਸੀ ਤੇ ਅੱਜ ਇੱਥੇ ਵੇਖੋ ਕਿੰਨੀ ਚਹਿਲ ਪਹਿਲ ਹੋਈ ਪਈ ਆ। ਚੇਂਜ ਹੋ ਚੁੱਕਾ ਸਾਰਾ ਕੁਝ ਇੱਥੇ, ਬਹੁਤ ਕੁਝ ਚੇਂਜ ਕਰ ਦਿੱਤਾ ਇਹਨਾਂ ਨੇ ਇੱਥੇ, ਪਰ ਚੀਜ਼ਾਂ ਬਹੁਤ ਮਹਿੰਗੀਆਂ ਇੱਥੇ। ਬੜਾ ਸਮਾਨ, ਮਹਿੰਗਾਈ ਜ਼ਿਆਦੀ ਇੱਥੇ।
ਹਾਂਜੀ, ਤੁਸੀਂ ਵੇਖ ਸਕਦੇ ਜੇ ਇੱਥੇ ਸਭ ਲੋਕ ਬਾਹਰ ਸੁੱਤੇ ਹੋਏ ਨੇ ਤੇ ਕਿਉਂਕਿ ਅੱਜ ਮੌਸਮ ਬਹੁਤ ਵਧੀਆ, ਸਾਫ਼ ਮੌਸਮ ਹੀ, ਬੱਦਲਵਾਰੀ ਹੋਈ ਹੈ। ਉੱਪਰ ਵੇਖੋ ਤੁਸੀਂ, ਤਾਰੇ ਵੀ ਘੱਟ ਹੀ ਨਿਕਲੇ ਆ। ਤੇ ਆਹ ਤੁਸੀਂ ਵਿੱਚ ਚਹਿਲ ਪਹਿਲ ਵੇਖੋ, ਅਜੇ ਵੀ ਹੈਗੀ ਆ। 12, 12:15 ਦਾ ਟਾਈਮ ਹੋ ਚੁੱਕਾ। ਅਸੀਂ ਇੱਧਰੋਂ ਘੁੰਮ ਫਿਰ ਕੇ ਆਏ ਹਾਂ ਤੇ ਹੁਣ ਇੱਥੇ ਆ ਕੇ ਬੈਠੇ ਹਾਂ। ਇਹ ਮੇਨ ਗੇਟ ਦਰਬਾਰ ਸਾਹਿਬ ਦਾ, ਇੱਧਰ ਦੀ ਆਪਾਂ ਅੰਦਰ ਐਂਟਰ ਹੋ ਸਕਦੇ ਹਾਂ। ਤੇ ਆਹ ਤੁਸੀਂ ਵੇਖ ਸਕਦੇ ਜੇ ਵੀ ਲੋਕ ਬਾਹਰੇ ਪਏ ਆ, ਸੁੱਤਾ ਤੇ ਕੋਈ ਹੈ ਨਹੀਂ ਗਾ, ਸਭ ਮੋਬਾਇਲ ਮਬੂਲ ਚਲਾਉਣ ਡਏ ਆ। ਬਾਹਰੇ ਸਰਾਂ ਜਿਹੜੀ ਬਾਹਰ ਖੁੱਲ੍ਹੇ ਸਮਾਨ ਦੇ ਥੱਲੇ ਸੁੱਤੇ ਹੋਏ ਲੋਕ ਸਾਰੇ। ਆਹ ਤੁਸੀਂ ਵੇਖ ਸਕਦੇ ਜੀ। ਵਧੀਆ ਮਾਹੌਲ ਚਾਲ ਸਾਰਾ ਦਰਬਾਰ ਸਾਹਿਬ ਦਾ ਜਿੰਨਾ ਵੀ ਆ।
ਮਹਾਰਾਜ ਦੀ ਆਉਣੀ ਆ, ਪੂਰੇ ਸ਼ਾਨੋ ਸ਼ੌਕਤ ਨਾਲ ਮਹਾਰਾਜ ਦੀ ਪਾਲਕੀ ਆਉਂਦੀ ਆ ਜੀ ਦਰਬਾਰ ਸਾਹਿਬ ਦੇ ਵਿੱਚ। ਤੁਸੀਂ ਵੇਖ ਸਕਦੇ ਜੇ ਟਾਈਮ ਇਸ ਟਾਈਮ ਹੋ ਚੁੱਕਾ ਜੀ 12:45, 12:45 ਹੋ ਗਿਆ। ਸੰਗਤ ਬਾਹਰ ਹੀ ਬੈਠੀ ਹੋਈ ਆ ਤੇ ਦਰਬਾਰ ਸਾਹਿਬ। ਲਓ ਜੀ, 5 ਵੱਜ ਗਏ ਆ ਤੇ ਅਸੀਂ ਹੁਣ ਵਾਪਸ ਜਾ ਰਹੇ ਹਾਂ ਆਪਣੇ ਸ਼ਹਿਰ ਤੇ ਦਰਸ਼ਨ ਮੇਲੇ ਕਰ ਲਏ ਗੁਰੂ ਸਾਹਿਬ, ਫੇਰ ਸਬੱਬ ਬਣਿਆ ਫੇਰ ਆਵਾਂਗੇ। ਬਹੁਤ ਵਧੀਆ ਲੱਗਾ ਗੁਰੂ ਸਾਹਿਬ ਦੇ ਘਰ ਆ ਕੇ। ਮਿਲਦੇ ਆ ਜੀ ਫਿਰ ਅਗਲੇ ਵਲੌਗ ਦੇ ਵਿੱਚ।